ਫਿਰੋਜ਼ਪੁਰ ਦੀ ਹੀਰਾ ਮੰਡੀ ਵਿੱਚ ਅੱਜ ਅਚਾਨਕ ਇੱਕ ਘਰ ਅੰਦਰ ਅੱਗ ਲੱਗ ਗਈ, ਜਿਸ ਨਾਲ ਘਰ ਦਾ ਕਾਫੀ ਸਮਾਨ ਅੱਗ ਦੀ ਲਪੇਟ ਵਿੱਚ ਆ ਗਿਆ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਨੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀ ਹੀਰਾ ਮੰਡੀ ਦੀਆਂ ਹਨ, ਜਿੱਥੇ ਇੱਕ ਘਰ ਅੰਦਰ ਅੱਗ ਜਿਹੜੀ ਆ ਉਹ ਲੱਗੀ ਆ, ਤਾਂ ਕਾਫੀ ਸਮਾਨ ਜਿਹੜਾ ਉਹ ਸੜ ਚੁੱਕਿਆ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਕਾਨ ਮਾਲਕ ਸੰਦੀਪ ਧਵਨ ਨੇ ਦੱਸਿਆ ਕਿ ਸ਼ਾਰਟ ਸਰਕਟ ਕਾਰਨ ਇਹ ਅੱਗ ਜਿਹੜੀ ਲੱਗੀ ਆ, ਤਾਂ 2.5 ਲੱਖ ਦੇ ਕਰੀਬ ਉਹਨਾਂ ਦਾ ਨੁਕਸਾਨ ਜਿਹੜਾ ਉਹ ਹੋ ਚੁੱਕਿਆ। ਉਧਰ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਵੱਲੋਂ ਬੜੀ ਮੁਸ਼ਕਲ ਨਾਲ ਅੱਗ ਤੇ ਜਿਹੜਾ ਕਾਬੂ ਆ ਉਹ ਪਾਇਆ ਗਿਆ। ਤਾਂ ਕੀ ਕੁਝ ਕਹਿਣਾ ਹੈ ਇਸ ਘਟਨਾ ਨੂੰ ਲੈ ਕੇ ਮਕਾਨ ਮਾਲਕ ਦਾ ਅਤੇ ਉੱਥੇ ਮੌਜੂਦ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਕੀ ਨਾਮ ਕੀ ਪਤਾ?
ਮੇਰਾ ਨਾਮ ਸੰਦੀਪ ਧਵਨ ਹੈ ਜੀ।
ਤੁਹਾਨੂੰ ਸਰ, ਇੱਥੇ ਅੱਗ ਲੱਗੀ ਹੈ, ਕਿੱਥੇ ਅੱਗ ਲੱਗੀ ਹੈ ਤੇ ਕਿਵੇਂ ਲੱਗੀ?
ਇਹ ਭਾਜੀ ਸਾਡੇ ਥਰਡ ਫਲੋਰ ਤੇ ਲੱਗੀ ਹੈ, ਸ਼ਾਰਟ ਸਰਕਟ ਹੋਇਆ ਹੈ। ਹਾਂਜੀ, ਤੇ ਉੱਥੇ ਵਾਸ਼ਿੰਗ ਮਸ਼ੀਨਾਂ ਹੈਗੀਆਂ ਸੀ ਤੇ ਕੁਝ ਕੁਰਸੀਆਂ ਪਈਆਂ ਹੋਈਆਂ ਪਲਾਸਟਿਕ ਦੀਆਂ ਤੇ ਟ੍ਰੈਡਮਿਲ ਸੀ, ਉਹਨਾਂ ਤੋਂ ਅੱਗ ਲੱਗੀ ਹੈ ਜੀ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਹੋ ਗਿਆ ਭਾਜੀ ਕੋਈ 2.5-3 ਲੱਖ ਦਾ। ਹਾਂਜੀ।
ਤਾਂ ਕਿੰਨੀ ਕੁ ਅੱਗ ਸੀਗੀ?
ਅੱਗ ਬਹੁਤ ਜ਼ਿਆਦਾ ਸੀ ਜੀ। ਸਾਡੇ ਮਹੱਲੇ ਵਾਲਿਆਂ ਨੇ ਕਾਫੀ ਸਾਥ ਦਿੱਤਾ, ਗੱਡੀਆਂ ਵੀ ਟਾਈਮ ਤੇ ਪ੍ਰਸ਼ਾਸਨ ਦੇ ਆ ਗਈਆਂ ਤੇ ਕੁਛ ਐਮਸੀ ਸਾਹਿਬ ਦੀ ਮਿਹਰਬਾਨੀ ਹੈ ਤੇ ਆ ਗਈਆਂ ਗੱਡੀਆਂ ਤੇ ਅੱਗ ਤੇ ਕਾਬੂ ਪੈ ਗਿਆ ਜਿਹੜਾ। ਹਾਂਜੀ।
ਭਾਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਜੀ, ਮੈਂ ਇਸ ਵਾਰਡ ਨੰਬਰ 5 ਦਾ ਐਮਸੀ ਹੈ ਜੀ।
ਐਮਸੀ ਸਾਹਿਬ, ਇਹ ਜਿਹੜੀ ਅੱਗ ਲੱਗੀ ਕਿਸ ਤਰ੍ਹਾਂ ਲੱਗੀ ਹੈ?
ਇਹ ਸਰ, ਮੈਨੂੰ ਜਦੋਂ ਵੀ ਇਹਨਾਂ ਦਾ ਫੋਨ ਆਇਆ ਵੀ ਇੱਥੇ, ਜਦੋਂ ਭੱਜ ਕੇ ਮੋੜਾ ਬਣਾਇਆ, ਮੈਨੂੰ ਪਤਾ ਲੱਗਾ ਵੀ ਇੱਥੇ ਅੱਗ ਲੱਗੀ ਹੀਰਾ ਮੰਡੀ ਦੇ ਵਿੱਚ। ਇਹ ਅੰਕਲ ਸਾਡੇ ਹਰੀਓਮ ਜੀ ਦਾ ਤੇ ਧਵਨ ਜੀ ਦਾ ਘਰ ਹੈ ਤੇ ਇੱਥੇ ਸ਼ੋਰਟ ਸਰਕਟ ਨਾਲ ਅੱਗ ਲੱਗੀ ਹੈ ਜੀ। ਅੱਗ ਲੱਗਣ ਨਾਲ ਇੱਥੇ ਕਾਫੀ ਨੁਕਸਾਨ, ਇੱਥੇ ਸਮਾਨ ਪਿਆ ਸੀ ਕਾਫੀ, ਉਹ ਸੜ ਕੇ ਸੁਆਹ ਹੋ ਗਿਆ ਜੀ। ਠੀਕ ਹੈ, ਜਿਵੇਂ ਮੈਨੂੰ ਪਤਾ ਲੱਗਾ ਜੀ, ਮੈਂ ਫਟਾਫਟ ਉਹਨਾਂ ਉਵੇਂ ਪ੍ਰਸ਼ਾਸਨ ਨੂੰ ਫੋਨ ਕੀਤਾ, ਨਾਲ ਹੀ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ। ਫਾਇਰ ਬ੍ਰਿਗੇਡ 5 ਮਿੰਟਾਂ ਦੇ ਵਿੱਚ ਐਵੇਂ ਕਿ ਜੀ ਉਸ ਟਾਈਮ ਪਹੁੰਚ ਗਈ। ਉਹਨਾਂ ਨੇ ਆਣ ਕੇ ਅੱਗ ਦਾ ਉੱਤੇ ਕਾਬੂ ਪਾ ਲਿਆ ਤੇ ਇਸੇ ਕਰਕੇ ਅਸੀਂ ਬੜੇ ਧੰਨਵਾਦ ਹਾਂ ਪ੍ਰਸ਼ਾਸਨ ਦਾ ਵੀ ਤੇ ਲੋਕਾਂ ਦਾ ਵੀ, ਜਿਹੜਾ ਭੱਜ ਕੇ ਆਂਢ ਗੁਆਂਢ ਇਕੱਠਾ ਹੋ ਕੇ ਜਿਹੜਾ ਇਸ ਅੱਗ ਨੂੰ ਛੇਤੀ ਕਾਬੂ ਪਾਇਆ ਗਿਆ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਕੋਈ ਤਕਰੀਬਨ ਦੇਖ ਲਿਆ ਜੀ, ਕੋਈ 2-2.5 ਲੱਖ ਦਾ ਨੁਕਸਾਨ ਹੋਇਆ ਜੀ ਤਕਰੀਬਨ। 2-2.5 ਲੱਖ ਦਾ ਤਕਰੀਬਨ ਨੁਕਸਾਨ ਹੋਇਆ ਜੀ ਇਹਨਾਂ ਦਾ, ਹਾਂਜੀ।
ਕੀ ਨਾਮ ਕੀ ਤੁਹਾਡਾ?
ਅਨਿਲ ਕੁਮਾਰ।
ਅਨਿਲ ਕੁਮਾਰ ਜੀ, ਜਿਹੜੀ ਅੱਗ ਲੱਗੀ ਹੈ, ਕਿੰਨਾ ਕੁ ਨੁਕਸਾਨ ਹੋ ਚੁੱਕਿਆ ਤੇ ਕਿਸ ਕਾਰਨ ਲੱਗੀ ਹੈ?
ਇਹ ਸ਼ੋਰਟ ਸਰਕਟ ਹੋਇਆ ਹੈ, ਘਰੇ ਕੋਈ ਨਹੀਂ ਸੀਗੇ ਤੇ ਉੱਪਰ ਸ਼ੋਰਟ ਸਰਕਟ ਨਾਲ ਹੀ ਅੱਗ ਲੱਗੀ ਹੈ ਤੇ ਉਸੇ ਟਾਈਮ ਐਮਸੀ ਸਾਹਿਬ ਨੂੰ ਫਿਰ ਫੋਨ ਕੀਤਾ ਗਿਆ ਤੇ ਇਹਨਾਂ ਨੇ ਫਿਰ ਪ੍ਰਸ਼ਾਸਨ ਨੂੰ ਫੋਨ ਕੀਤਾ ਤੇ ਨਾਲ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਉਹ ਤੁਰੰਤ ਉਹ ਆਏ ਨੇ, ਆ ਕੇ ਉਹਨਾਂ ਨੇ ਮਤਲਬ ਅੱਗ ਤੇ ਕਾਬੂ ਪਾ ਲਿਆ ਉਹਨਾਂ ਨੇ ਆ ਕੇ।
ਜੇ ਨੁਕਸਾਨ ਦੀ ਗੱਲ ਕਰੀਏ, ਕਿੰਨੇ ਕੁ ਨੁਕਸਾਨ?
ਨੁਕਸਾਨ 2-2.5 ਲੱਖ ਦਾ ਹੋ ਗਿਆ ਹੈ। ਲੇਕਿਨ ਉਹ ਬਚਤ ਹੋ ਗਈ ਬਹੁਤ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ, ਉਹ ਬਚਤ ਬਹੁਤ ਹੋ ਗਈ।
ਜਾਨੀ ਮਾਲੀ ਨੁਕਸਾਨ।
ਕਿੰਨਾ ਕੁ ਸਮਾਨ ਜਿਹੜਾ ਸਾਡਾ?
ਸਮਾਨ ਕਾਫੀ ਸੜ ਗਿਆ, ਛੱਤਾਂ ਵੀ, ਸਾਰਾ ਤਾਂ ਮਕਾਨ, ਕੋਠੀ ਕਾਲੀ ਹੋ ਗਈ, ਵਾਸ਼ਿੰਗ ਮਸ਼ੀਨਾਂ ਸੜ ਗਈਆਂ, ਜਿੰਮ ਸੜ ਗਈ ਹੈ ਹੋਰ ਘਰ ਦਾ ਜਿਹੜਾ ਕੀਮਤੀ ਸਮਾਨ ਸੀ ਕਾਫੀ, ਉਹ ਸੜ ਗਿਆ।
ਕੋਈ ਹੋਰ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਉਹ ਜਾਨੀ ਨੁਕਸਾਨ ਕੋਈ।
ਹਾਂ, ਕੋਈ ਨਹੀਂ ਹੋਇਆ।
ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਜਿਹੜੀ ਅੱਗ ਲੱਗੀ ਹੈ ਕਿਸ ਤਰ੍ਹਾਂ ਲੱਗੀ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ?
ਤੇ ਘਰ ਦੇ ਵਿੱਚ ਸ਼ਾਰਟ ਸਰਕਟ ਕਰਕੇ ਲੱਗੀ ਜੀ ਅੱਗ ਹੀ, ਤੇ ਨੁਕਸਾਨ ਵਾਸ਼ਿੰਗ ਮਸ਼ੀਨਾਂ ਸੀਗੀਆਂ, ਉਹ ਸੜ ਗਈਆਂ, ਬਾਕੀ ਤਾਂ ਬਚਾਅ ਹੋ ਗਿਆ। ਹਾਂਜੀ, ਅੱਗ ਤਾਂ ਕਾਫੀ ਸੀਗੀ।
ਕਿੰਨੀ ਕੁ ਅੱਗ ਸੀਗੀ? ਤੇ ਹੁਣ ਕਾਬੂ ਪਾ ਲਿਆ?
ਹਾਂਜੀ, ਹੁਣ ਕਾਬੂ ਪਾ ਲਿਆ ਗਿਆ।
ਠੀਕ।